ਮੇਰਾ ਨਾਮ ਇੰਦਰਜੀਤ ਕੌਰ ਹੈ ਤੇ ਮੇਰਾ ਹਸਬੰਦ ਦਾ ਨਾਮ ਜਸਵੰਤ ਸਿੰਘ ਹੈ ਤੇ ਪਿਛਲੇ ਕੰਮ ਦੇ ਨਾਲ ਤੋਂ ਲਾਪਤਾ ਹੈ ਨਹੀਂ ਮੈਂ ਦੇ ਨਹੀਂ ਕਿ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ ਤਾਂ ਕਿ ਕੋਈ ਸਬੂਤ ਨਹੀਂ ਮਿਲਿਆ ਹੈਗਾ ਤੇ ਪੁਲਿਸ ਤੁਸੀਂ ਜੇ ਕਿਦਾਂ ਹੋ ਸਕਦਾ ਹੈ ਕਿ ਸੁਖੀ ਦੇ ਸੁਖੀ ਨੂੰ ਨਾ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਆਪਰੀ ਵਾਰ ਦੇ ਨਾਲ ਹਾਂ ਜੀ ਮੈਨੂੰ ਛੱਡਣ ਗਏ ਸੀ ਸ਼ਹਿਰ ਤੇ ਉਸ ਤੋਂ ਬਾਅਦ ਜੋ ਵਾਪਸ ਨਹੀਂ ਆਈ ਹੈ ਇੱਕ ਉਹ ਕਰਨੀ ਪਾਂਚੀ ਨੇ ਜਦੋਂ ਮੈਨੂੰ ਮਿਚਕੀ ਹੋਏ ਮੈਨੂੰ ਫੋਨ ਕੀਤਾ ਕਿ ਇੱਕ ਤੋਂ ਬਾਅਦ ਉਹ ਖੁੰਚ ਰਿਚਾਫੀ ਹੁੰਦਾ ਹੈ ਕੋਈ ਆਖਰੀ ਗੱਲ ਬਾਤ ਵੀ ਨਹੀਂ ਕਰਨਾ ਨਹੀਂ ਦਿਨ ਕੋਈ ਅਪਸਟ ਨਹੀਂ ਸੀ ਕੋਈ ਕਸ਼ ਨਹੀਂ ਸੀ ਬੜੀ ਸੋਹਣੀ ਸੀ ਅਸੀਂ ਬੜੀ ਸੋਹਣੀ ਗਏ ਵਾਪਸ ਆਏ ਹਾਂ ਮਰਦ ਨੂੰ ਉਹ ਆਏ ਹੋਣਗੇ ਜਾਂ ਕਿ ਤੈਨੂੰ ਕਿ ਨਹੀਂ ਉਹ ਤੱਕਰੇ ਇਹਨਾਂ ਨੂੰ ਘਾਰੇ ਪਾਂਚੇ ਦੀ ਮੰਮੀ ਹੋਣਾਂ ਨੇ ਦੱਸਣੇ ਸਾਬਨਾ ਉਹ ਘਰ ਆਈ ਨਹੀਂ ਹੈ ਕਿਤੇ ਕੋਈ ਇਹਨਾਂ ਨੂੰ ਲੈ ਗਿਆ ਵਿੱਚ ਉਦੇ ਚੂਪਿਆ ਆ ਗੱਡੀ ਦੇ ਵਿੱਚ ਚਾਬੀ ਵੀ ਉੱਦੇ ਲੱਗੀ ਹੋਈ ਸਮਾਨ ਵੀ ਸਾਰਾ ਉੱਤੇ ਪਿਆ ਸੀ ਸਭ ਕੁਝ ਸੀ जल्दी कोशिश की जिसे भी, थे नहीं। नहीं, नहीं, थे भी ना ना आ, है ਕੋਈ ਨਹੀਂ ਸੁਣੋ ਬੜਾ ਸਟੈਟਮੈਂਟ ਆ ਉਹ ਸੇ ਦੇਣੀ ਦਾ ਸਿੱਟਾ ਸੀਗਾ 11:30 ਵਜੇ ਮੈਨੂੰ ਸਾਰਾ ਸਭ ਨੂੰ ਪਤਾ ਲੱਗਾ ਉਸ ਤੋਂ ਬਾਅਦ ਵਿੱਚ 12 12 1 ਵਜੇ ਰਿਪੋਰਟ ਲਿਖਾਇਆ ਸੀ ਉਸ ਤੋਂ ਬਾਅਦ ਅਸੀਂ ਫੇਰ ਦੁਬਾਰਾ ਗਏ ਸੀ ਥਾਣੇ ਪਰ ਉਹ ਮਨੇ ਕੋਈ ਉਹਨਾਂ ਨੇ ਕਿਹਾ ਸਾਡੇ ਕੋਲ ਸਟਾਫ ਹੈ ਨਹੀਂਗਾ ਸਾਡੇ ਕੋਲ ਬੰਦੇ ਹੈ ਨਹੀਂਗੇ ਫਿਰ ਐਸਐਚਓ ਸਾਹਿਬ ਨਾਲ ਆਈ ਸਾਡੇ ਬਾਅਦ ਵਿੱਚ ਰਿਕੁਐਸਟ ਕਰਨ ਤੋਂ ਬਾਅਦ ਉਹ ਗੱਡੀ ਦੀ ਉਹਨਾਂ ਦਾ ਇਕਰਾਰ ਕੀਤਾ ਜਾਂ ਦਿੱਤੀ ਗਈ ਹੈ ਅੱਜ ਦਰਵਾਜ਼ੇ 7 ਸਾਲ ਕੜਾ ਮੈਂਬਰ ਬਲੌਕ ਸੰਪਤੀ ਹੈ ਜੀ ਸਾਡੇ ਪਿੰਡੋਂ ਜਸਵੰਤ ਸਿੰਘ ਮੁੰਡਾ ਉਮਰ ਉਹਦੀ 36 ਸਾਲ ਆ ਉਹ ਆਪਣੀ ਮਿਸਿਸ ਨੂੰ ਕਪੂਰਥਲੇ ਛੱਡਣ ਗਿਆ ਸੀ ਹੈਲਟ ਸੈਂਟਰ ਤੇ ਬਾਅਦ ਦੇ ਵਿੱਚ ਇਹ ਮੁੰਡਾ ਵਾ ਜਸਵੰਤ ਸਿੰਘ ਜੀ ਤੇ ਇਹ ਬਾਅਦ ਚ ਅਸੀਂ ਉੱਥੇ ਦੇਖਿਆ ਇੱਕ ਕੈਮਰਾ ਉਹਦੇ ਵਿੱਚੋਂ 10:38 ਤੋਂ ਉੱਥੋਂ ਲੰਘਿਆ ਤੇ ਪੌਣੇ 11 ਦੇ ਵਿੱਚ ਵਿੱਚ ਇੱਥੇ ਆ ਗਿਆ ਜੀ ਪੌਣੇ 11 ਤੋਂ ਬਾਅਦ 11 ਦੇ ਵਿੱਚ ਵਿੱਚ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ ਗੱਡੀ ਅਨਲੌਕ ਹੀ ਚਾਬੀ ਵਿੱਚ ਹੀ ਤਾਕੀ ਇੱਕ ਖੁੱਲੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ ਤੇ ਇਸ ਕਰਕੇ ਵੀ ਸਾਰਾ ਸੁਰਖਪਰ ਨਹੀਂ ਦੀਗਾ ਬਿਲਕੁਲ ਪਿੰਡ ਨਹੀਂ ਦੀਗਾ ਜੀ ਪੌਣੇ 11 ਦਾ ਟਾਈਮ ਆ ਸਵੇਰ ਦਾ ਅਸੀਂ ਤੇ ਸਾਰਾ ਨਗਰ ਹੀ ਆ ਦੇਖ ਲਓ ਤੁਸੀਂ ਪਿੱਛੇ ਢਾਡੇ ਖਰੇ ਆ ਸਾਰੇ ਤੇ ਸਾਰਾ ਨਗਰ ਹੀ ਸਦਮੇ ਆ ਜੀ ਅਸੀਂ ਤੇ ਬੇਨਤੀ ਕਰਦੇ ਆ ਜੇ ਇਹ ਖੁਦ ਸੁਣਦਾ ਤੇ ਆਪ ਆ ਜੇ ਤੇ ਪ੍ਰਸ਼ਾਸਨ ਵੀ ਇਹੋ ਬੇਨਤੀ ਕਰਦੇ ਆ ਵੀ ਸਾਡੀ ਵੱਤ ਵਾਦ ਮਦਦ ਕੀਤੀ ਜਾਵੇ ਤੇ ਨੂੰ ਲੱਭਣ ਦੇ ਮਦਦ ਕੀਤੀ ਜਾ ਰਹੀ ਹੈ ਓਕੇ ਲੱਗਦਾ ਕੀ ਇਹ ਕੋਈ ਸੱਚ ਦਾ ਹੋਊਗਾ ਕੋਈ ਹੋਏ ਇਹ ਦੇਖੋ ਜੀ ਇਹ ਮੁੰਡਾ ਇਦਾਂ ਦਾ ਸੀ ਬਿਲਕੁਲ ਜਿੱਦਾਂ ਕਹਿ ਦਈਏ ਵੀ ਭਲਾ ਮਾਨਸ ਮੁੰਡਾ ਸੀ ਨਾ ਹੀ ਕਿਸੇ ਨਾਲ ਵੱਧ ਬੋਲਦਾ ਸੀ ਜੇ ਕਿਸੇ ਨੇ ਬੁਲਾ ਲਿਆ ਸਾਸਿਕਾ ਬੁਲਾ ਲੈਣੀ ਨਹੀਂ ਤੇ ਬਿਲਕੁਲ ਆਪਣੇ ਖੂਤੇ ਕੰਮ ਤੇ ਚੱਲ ਜਾਣਾ ਜਾਂ ਗੁਰੂ ਘਰ ਮੱਥਾ ਟੇਕਣ ਜਾਂਦਾ ਸਾਡੇ ਡੇਰਾ ਸ਼ਿਦ ਸਿੰਘ ਜੀ ਮਹਾਰਾਜ ਖੇਤੀਬਾੜੀ ਦਾ ਕੰਮ ਕਰਦਾ ਜੀ ਹੁਣ ਤੱਕ ਜਿਹੜੀ ਪੁਲਿਸ ਦੀ ਕਾਰੀ ਪਤਾ ਨਹੀਂ ਪੁਲਿਸ ਦੀ ਕਾਰ ਪ੍ਰਣਾਲੀ ਤੇ ਆਪਾਂ ਕਹਿ ਸਕਦੇ ਹਾਂ ਜੀ ਡਿਫਟੀ ਸਾਹਿਬ ਨੇ ਕੱਲ ਸੱਜਿਆ ਹੀ ਸਾਨੂੰ ਉਨਾ ਡਿਟੇਲ ਕਢਾਈ ਆ ਜੀ ਖੂਨ ਡਿਟੇਲ ਜਿੱਥੇ ਜਿੱਥੇ ਕਾਲਾਂ ਹੋਈਆਂ ਉਹ ਉਹ ਕਹਿੰਦੇ ਸੀ ਜਲਦੀ ਅਸੀਂ ਵੀ ਕਾਰਵਾਈ ਕਰਕੇ ਤੇ ਲੱਭਣ ਦੀ ਕੋਸ਼ਿਸ਼ ਕਰਦੇ ਆ ਜੀ ਪਰ ਐਸਐਚਓ ਸਾਹਿਬ ਕੱਲ ਕਹਿੰਦੇ ਸੀ ਸਾਨੂੰ ਵੀ ਅਸੀਂ ਕੈਮਰੇ ਦੇਖ ਲਿਆ ਪਰ ਅੱਜ ਤੀਜਾ ਦਿਨ ਹੋ ਗਿਆ ਹਾਲ ਤੱਕ ਕੈਮਰੇ ਨਹੀਂ ਦੇਖਿਆ ਅਸੀਂ ਖੁਦ ਪੁੱਛ ਕੇ ਘਰਾਂ 'ਚ ਵੀ ਕੈਮਰੇ ਚੈੱਕ ਕੀਤੇ ਪੁਲਿਸ ਨੇ ਪੁਲਿਸ ਕਹਿੰਦੀ ਘਰਾਲੇ ਕਹਿੰਦੇ ਨਹੀਂ ਹਲੇ ਕੈਮਰੇ ਹੁਣ ਹੁਣ ਕਰ ਲੈਣ ਤੋਂ ਬਾਅਦ ਹੀ ਗੱਲ ਆ ਜੀ ਇਹ ਸਾਡੇ ਗਾਇਬ ਦੇਖਣਾ ਕੈਮਰੇ ਸਾਰੇ ਬੰਦੇ ਮੈਂਬਰ ਪੰਚਾਇਤ ਸਾਹਿਬ ਕਹਿੰਦੇ ਇਹ ਦੇ ਆ ਉਹਨੇ ਨਹੀਂ ਹੱਲ ਥੱਕ ਨਹੀਂ ਕੋਈ ਸਾਡੇ ਘਰ ਆ ਦੇਖਾ ਆ ਭਾਈ ਦਵੀਸ਼ਨ ਸਾਡਾ ਪਿੰਡ ਖੜਾ ਬੇਟ ਤੇ ਖੜੇ ਬੈਠਿਆ ਰਹਿਣ ਵਾਲੇ ਤੇ ਇੱਕ ਬੱਚਾ ਗਿਆ ਘੜੀ ਵਈ ਸੱਦਣ ਕੁਲਕੇ ਸ਼ਹਿਰ ਹੱਕ ਟੂਟਲਾ ਆਇਆ ਹਾਂ ਹਾਂ ਤੇ ਆਇਆ ਉਹ 6:10 ਵਜੇ ਇੱਕ ਸਫਰਾਂ ਕੇ ਗੱਡੀ ਤੋਂ ਕੱਢ ਕੇ ਤੇ

ਸਾਧੂ ਨੂੰ ਕੋਈ ਫੀਲ ਕਰਨੀ ਚਾਹੁੰਦੇ ਹੋ ਅਸੀਂ ਕਿੰਨੇ ਮਿਹਰਬਾਨੀ ਕਰਨਾ ਸਾਨੂੰ ਕੋਈ ਪਤਾ ਨਹੀਂ ਉਹਦਾ ਸਾਡਾ ਪੁੱਤ ਸਾਡਾ ਰਾਜਾ ਰਾਜਾ ਇਹ ਚਲੋ ਕਿੱਦਾਂ ਨਹੀਂ ਹੈ ਕਿੱਥੇ ਆ ਕਿੱਥੇ ਨਹੀਂ ਉਹ ਪਤਾ ਤੋਂ ਸੁਣ ਲੱਗੇ ਤਾਂ ਹੀ ਦੱਸ ਸਕਦੇ ਕੋਈ ਗੱਲ ਬਾਤ ਇਹਦਾ ਪਤਾ ਇਹੋ ਗੱਲ ਬਾਤ ਉਹ ਜਿਹੜਾ ਬਿਰਜੇ ਨੋਜਵਾਨਾ ਤੇ ਪੈਸੇ ਦੱਸਾਈ ਕਿ ਉਹ ਆ ਕੀ ਮੈਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਜਸਵੰਤ ਸਿੰਘ ਨਾਮ ਦਾ ਲੜਕਾ ਜੋ ਕਿ ਖੇਰਾਬੇ ਟਰੇਬਾ ਹੈ ਉਹਦੀ ਜਿਹੜੀ ਕਾਰ ਹੈਗੀ ਉਹ ਅਬੈਂਡਨਡ ਜਗ੍ਹਾ ਤੇ ਮਿਲੀ ਹੈ ਤੇ ਉਹਦੀ ਤਫਤੀਸ਼ ਕਰਨ ਦੇ ਲਈ ਐਸ ਐਚ ਓ ਫਤੂ ਟਿੰਗਰ ਦੀ ਡਿਊਟੀ ਲਗਾਈ ਗਈ ਸੀ ਵੀ ਹੈਵ ਗੋਨ ਥਰੂ ਆਲ ਦ ਸੀਸੀਟੀਵੀ ਕੈਮਰਾਸ ਅਰਾਊਂਡ ਥੇਰ ਉਸ ਤੋਂ ਇਲਾਵਾ ਲੜਕੇ ਦੀ ਜਿਹੜੀ ਕਾਲ ਡਿਟੇਲ ਰਿਕਾਰਡਸ ਹੈਗੀਆਂ ਜਿਹੜੀਆਂ ਅਸੀਂ ਉਹਨੂੰ ਚੈੱਕ ਕਰ ਰਹੇ ਹੈਗਾ ਜਿਹੜਾ ਫੋਨ ਹੈਗਾ ਉਹ ਇਸ ਤੋਂ ਕਰੀਬ 150 ਕਿਲੋਮੀਟਰ ਦੂਰ ਤੇ ਰਸਤੇ ਤੇ ਜਾ ਕੇ ਉੱਥੇ ਉਹ ਫੋਨ ਸਟ੍ਰਿਕਚਰ ਹੋਇਆ ਇਸ ਤੋਂ ਇਲਾਵਾ ਇਨ ਬੀਟਵੀਨ ਉਸ ਬੰਦੇ ਨੇ ਜਿਹੜਾ ਲੜਕਾ ਮਿਸਿੰਗ ਉਹਨੇ ਆਪਣੀ ਵਾਈਫ ਦੇ ਨਾਲ ਸੰਪਰਕ ਵੀ ਕੀਤਾ ਜੋ ਕਿ ਅਸੀਂ ਉਸੇ ਉਹਦੀ ਤਫਤੀਸ਼ ਕਰ ਰਹੇ ਹਾਂ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488